ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਆਸ਼ੂ ਗੋਇਲ ਹੈ ਜੀ।
ਐਸਐਸਪੀ ਦਫ਼ਤਰ ਪਹੁੰਚੇ ਹੋ, ਕੀ ਕਾਰਨ ਹੈ?
ਮੇਰੇ ਬ੍ਰਦਰ ਦੀ ਜੀ ਐਨਸੀਸੀ ਦੀ ਡੋਜ਼ ਵੱਧ ਲੱਗਣ ਕਰਕੇ ਡੈਥ ਹੋ ਗਈ ਦਿੱਲੀ ਮਲਟੀ ਸਪੈਸ਼ਲਿਸਟ hospital ਸੰਗਰੂਰ ਜੀ। ਤਾਂ ਉਹਨਾਂ ਦੇ ਰਿਗਾਰਡਿੰਗ ਅਸੀਂ ਦਰਖਾਸਤ ਕਰਨ ਆਏ ਹਾਂ ਜੀ ਐਸਐਸਪੀ ਆਫਿਸ ਵੀ ਸਾਨੂੰ ਇਨਸਾਫ ਮਿਲਿਆ ਜਾਵੇ ਜੀ।
ਕਿਸ ਅਫਸਰ ਨਾਲ ਗੱਲਬਾਤ ਹੋਈ ਤੇ ਕਿੰਨਾ ਕੁ- ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਸਾਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੋਇਆ ਵੀ ਸਾਡੇ ਨਾਲ ਇਨਸ- ਇਨਸਾਫ ਦਿਵਾਉਣਗੇ ਸਾਨੂੰ। ਸਾਡੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ ਜੀ। ਸਾਨੂੰ ਇਨਸਾਫ ਨਹੀਂ ਦਿਵਾਇਆ ਜਾਂਦਾ, ਅਸੀਂ ਹੋਰ ਉੱਪਰ ਜਾਵਾਂਗੇ, ਜਿੱਥੇ ਤੱਕ ਸਾਨੂੰ ਜ਼ੋਰ ਲੱਗਿਆ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਵਾਂਗੇ ਅਸੀਂ।
ਸੈਣੀ ਸਾਹਿਬ, ਐਸਐਸਪੀ ਦਫ਼ਤਰ ਪਹੁੰ- ਪਹੁੰਚੇ ਹੋ, ਕੀ ਕਾਰਨ ਆ, ਕੀ ਮੁੱਦਾ, ਕੀ ਐਸਐਸਪੀ ਦਫ਼ਤਰ ਪਹੁੰਚਣਾ ਪਿਆ?
ਪਿਛਲੇ ਦਿਨੀ ਤੀਹ ਤਰੀਕ ਨੂੰ ਦਿੱਲੀ ਮਲਟੀਪਲ hospital ਦੇ ਵਿੱਚ ਇੱਕ ਨੌਜਵਾਨ ਬੱਤੀ ਸਾਲ ਦਾ ਬੱਚਾ ਜੋ ਸੀਗਾ, ਉਹਦੀ ਡੈਥ ਹੋ ਗਈ ਸੀਗੀ ਤੇ ਇਹ ਸਭ ਸਾਰੇ ਪਰਿਵਾਰ ਦਾ, ਸਾਰੇ ਦਾ ਇਹ ਵਿੱਚ ਵਿੱਚ ਸ਼ਾਮਲ ਸੀਗੇ। ਇਹਨਾਂ ਦਾ ਬ੍ਰਦਰ ਵੀ ਹੈ, ਇਹ ਵੀ ਸੀਗੇ ਤੇ ਇਹਨਾਂ ਦਾ ਇਹ ਕਹਿਣਾ ਗਾ ਵੀ ਉੱਤੇ ਜੋ ਐਨਸਥੀਸੀਆ ਦਾ ਜੋ ਇੰਜੈਕਸ਼ਨ ਲਾਇਆ ਗਿਆ, ਉਹਦੀ ਓਵਰਡੋਜ਼ ਨਾਲ ਉਹ ਬੱਚੇ ਦੀ ਡੈਥ ਹੋਈ ਹੈ। ਤੇ ਦੂਜੀ ਗੱਲ ਇਹ ਹੈ ਵੀ ਉਹਦੀ ਡੈਥ ਇੱਥੇ ਹੋ ਚੁੱਕੀ ਸੀ, ਡੈਥ ਹੋਣ ਤੋਂ ਬਾਅਦ ਇਹਨੇ ਪਟਿਆਲੇ ਰੈਫਰ ਕਰਤਾ ਡਾਕਟਰ ਨੇ। ਤੇ ਇਹਦੇ ਵਿੱਚ ਬੜੀ ਵੱਡੀ ਇੱਕ ਮਤਲਬ ਕਾਰਨ ਹੈ ਕੋਈ, ਕਿਉਂ ਭੇਜਿਆ ਗਿਆ ਉੱਥੇ। ਜਦੋਂ ਉੱਥੇ ਗਏ ਤਾਂ ਉੱਥੇ ਅਮਰ hospital ਵਾਲੇ ਕਹਿੰਦੇ ਵੀ ਦੋ ਘੰਟੇ ਪਹਿਲਾਂ ਡੈਥ ਹੋ ਚੁੱਕੀ ਹੈ। ਅਸੀਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਐਸਐਸਪੀ ਸਾਹਿਬ ਕੋਲੇ ਆਏ ਸੀ। ਐਸਐਸਪੀ ਸਾਹਿਬ ਦਾ ਬੜਾ ਵਧੀਆ ਉਹਨਾਂ ਨੇ ਅਟੈਂਡ ਕੀਤਾ, ਗੱਲ ਸੁਣੀ ਹੈ, ਗੱਲ ਕੀਤੀ ਹੈ। ਫਿਰ ਐਸਪੀ ਚੀਮਾ ਸਾਹਿਬ ਕੋਲੇ ਉਹਨਾਂ ਨੇ ਇਨਕੁਆਰੀ ਮਾਰਕ ਕੀਤੀ ਹੈ। ਇਹ ਇਨਕੁਆਰੀ ਦਾ ਵਿਸ਼ਾ ਹੈ। ਅਸੀਂ ਪਹਿਲਾਂ ਵੀ ਚਾਹੁੰਦੇ ਸੀ ਇਨਕੁਆਰੀ ਹੋਣੀ ਚਾਹੀਦੀ ਹੈ, ਫੇਰ ਹੋਣੀ ਚਾਹੀਦੀ ਹੈ। ਸਾਰੇ ਇਹਨਾਂ ਦੇ ਫਾਦਰ ਨੇ, ਜੋ ਪਰਿਵਾਰ ਹੈ, ਜੋ ਸਾਰਿਆਂ ਨੂੰ ਇਹ ਇਨਸਾਫ ਮਿਲਣਾ ਚਾਹੀਦਾ। ਇਨਸਾਫ ਦਾ ਮਤਲਬ ਇਹ ਵੀ ਹੈ, ਨਾਲ ਅੱਗੇ ਤੋਂ ਹੋਰ ਡਾਕਟਰਾਂ ਨੂੰ ਵੀ ਇਹਦੇ ਨਾਲ ਇੱਕ ਸਬਕ ਮਿਲੂਗਾ। ਜੇ ਸਾਨੂੰ ਇਨਸਾਫ ਮਿਲੂਗਾ, ਸਹੀ ਗੱਲ ਰੱਖੀ ਜਾਊਗੀ, ਤਾਂ ਕਿ ਕੋਈ ਹੋਰ ਨੌਜਵਾਨ ਮੁੰਡਾ, ਹੋਰ ਕੋਈ ਸਾਡਾ ਸਾਥੀ, ਉਹਦੀ ਇਸ ਅ- ਅਣਗਹਿਲੀ ਨਾਲ ਐਦਾਂ ਦੀ ਮੌਤ ਨਾ ਹੋ ਸਕੇ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਅਤੁਲ ਹੈ ਜੀ।
ਅਤੁਲ ਜੀ, ਕੀ ਕਹਿਣਾ ਚਾਹੋਗੇ ਜੋ ਐਸਐਸਪੀ ਸਾਹਿਬ ਦੇ ਦਫ਼ਤਰ ਅੱਜ ਮਿਲਣ ਆਏ?
ਸਰ, ਸਾਡੀ ਐਸਐਸਪੀ ਸਰ ਦੇ ਨਾਲ ਗੱਲ ਹੋਈ ਹੈ ਜੀ। ਬਹੁਤ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਉਹ ਪੂਰੀ ਸਹੀ ਤਰੀਕੇ ਨਾਲ ਇਨਕੁਆਇਰੀ ਕਰਾਉਣਗੇ। ਸਾਨੂੰ ਇਨਵੈਸਟੀਗੇਸ਼ਨ ਆਫੀਸਰ ਚੀਮਾ ਜੀ ਦੇ ਕੋਲ ਵੀ ਭੇਜਿਆ ਗਿਆ ਜੀ। ਉਹਨਾਂ ਨੇ ਵੀ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਸਮਝਾਇਆ ਕਿ ਕੀ ਕੀ ਅੱਗੇ ਸਟੈਪ ਕਰ ਸਕਦੇ ਹਾਂ ਜੀ। ਉਹਨਾਂ ਨੇ ਕਿਹਾ ਇੱਕ ਬੋਰਡ ਬਣੂਗਾ ਜੀ, ਐਸਐਮਓ ਸੀਐਮਓ ਤੋਂ ਰਜ਼ਾਮੰਦੀ ਦੇ ਨਾਲ ਅਸੀਂ ਬੋਰਡ ਬਣਾਵਾਂਗੇ, ਫਿਰ ਵੈਰੀਫਾਈ ਕਰਾਂਗੇ ਕਿ ਕੀ ਕਾਰਨ ਸੀ ਕਿ ਕਿਹਦੇ ਕਰਕੇ ਇਹਨਾਂ ਦੀ ਮੌਤ ਹੋਈ ਹੈ ਤੇਜਿੰਦਰ ਬੰਸਲ ਦੀ।
ਪਤਾ ਲੱਗਿਆ ਵੀ ਅ, ਥੋੜੇ ਦਿਨ ਪਹਿਲਾਂ ਹੀ ਉਹਨਾਂ ਦੀ ਮੈਰਿਜ ਹੋਈ ਸੀ।
ਹਾਂਜੀ ਸਰ, ਦਸ ਦਿਨ ਪਹਿਲਾਂ ਹੀ ਮੈਰਿਜ ਹੋਈ ਸੀ ਜੀ। ਕੱਲਾ ਹੀ ਸਨ ਸੀਗਾ ਆਪਣੀ ਫੈਮਿਲੀ ਦਾ ਜੀ ਤੇ ਬਹੁਤ ਅੱਛੀ IT company ਦੇ ਵਿੱਚ ਜੌਬ ਕਰਦਾ ਸੀਗਾ ਜੀ। ਬਹੁਤ ਹੀ ਅੱਛਾ, ਮੇਰਾ ਤਾਂ ਬਹੁਤ ਹੀ ਅੱਛਾ ਫਰੈਂਡ ਸੀਗਾ ਜੀ। ਤੇ ਕੀ ਦੱਸੀਏ, ਮਤਲਬ ਕਿ ਇੰਨਾ ਜ਼ਿਆਦਾ ਦੁੱਖ ਹੈ ਕਿ ਅਸੀਂ ਦੱਸ ਨਹੀਂ ਸਕਦੇ ਜੀ। ਇੱਕ ਡਾਕਟਰ ਦੀ ਬਸ ਛੋਟੀ ਜਿਹੀ ਨੈਗਲੀਜੈਂਸੀ ਦੇ ਕਰਕੇ ਡੋਜ਼ ਥੋੜੀ ਜਿਹੀ ਜ਼ਿਆਦਾ ਦਿੱਤੀ, ਰਿਐਕਸ਼ਨ ਕੀਤਾ, ਪਤਾ ਨਹੀਂ ਕੀ ਹੋਇਆ ਜੀ। ਅੱਠ ਵਜੇ ਅਸੀਂ ਅੰਦਰ ਛੱਡ ਕੇ ਆਏ ਹਾਂ ਓਟੀ 'ਚ ਜੀ, ਅੱਠ ਪੰਜ ਤੇ ਸਾਨੂੰ ਫੋਨ ਆ ਗਿਆ ਜੀ, ਤੁਹਾਡਾ ਪੇਸ਼ੈਂਟ ਸੀਰੀਅਸ ਹੈ ਜੀ। ਤੇ ਤੁਸੀਂ ਦੇਖਿਆ
ਕੀ ਕਾਰਨ ਹੋਇਆ ਕਿ ਉਸ ਨੂੰ hospital ਐਡਮਿਟ ਕਰਾਇਆ ਗਿਆ? ਕੀ ਪ੍ਰੋਬਲਮ?
ਸਰ ਸਰ, ਉਹਨਾਂ ਨੂੰ ਕੋਲਿਸ ਲਿਥੈਸਿਸ ਸੀਗਾ ਜੀ, ਮਤਲਬ ਕਿ ਗੋਲ ਬਲੈਡਰ 'ਚ ਸਟੋਨ ਸੀਗੇ। ਉਹਨਾਂ ਦੀ ਪੇਨ ਹੋਈ ਜੀ। ਪੇਨ ਹੋਣ ਤੋਂ ਬਾਅਦ ਅਸੀਂ ਟ੍ਰੀਟਮੈਂਟ ਲੈਣ hospital ਗਏ, ਤਿੰਨ ਚਾਰ ਦਿਨ ਅਸੀਂ ਅ, Delhi multi specialist hospital Sangrur ਜੀ।
ਕਿਹੜੇ hospital?
ਤੇ ਉਹਨਾਂ ਨੇ ਕਿਹਾ ਜੀ ਇਨਫੈਕਸ਼ਨ ਬਹੁਤ ਜ਼ਿਆਦਾ ਹੈ, ਪੇਨ ਬਹੁਤ ਜ਼ਿਆਦਾ ਹੈ, ਹਜੇ ਅਸੀਂ ਸਰਜਰੀ ਨਹੀਂ ਕਰ ਸਕਦੇ, ਤਿੰਨ ਚਾਰ ਦਿਨ ਦਵਾਈਆਂ ਖਾਓ, ਠੀਕ ਹੋ। ਬਸ ਤਿੰਨ ਚਾਰ ਦਿਨ ਉਹਨਾਂ ਨੇ ਦਵਾਈਆਂ ਖਾਧੀ ਜੀ। ਖਾਣ ਤੋਂ ਬਾਅਦ ਅਸੀਂ ਤੀਹ ਤਰੀਕ ਨੂੰ ਜੀ ਉਹਦਾ ਪਲਾਨ ਹੋਇਆ ਜੀ ਸਰਜਰੀ ਕਰਨੀ ਹੈ ਜੀ। ਰਾਤ ਨੂੰ ਅੱਠ ਵਜੇ ਉਹਨਾਂ ਨੇ ਪਲਾਨ ਕੀਤੀ ਜੀ ਸਰਜਰੀ। ਤੇ ਅਸੀਂ ਕਾਫੀ ਵਾਰੀ, ਮਤਲਬ ਇੱਕ ਦੋ ਦਿਨ ਪਹਿਲਾਂ ਵੀ ਅਸੀਂ ਕੰਪਲੇਂਟ ਦਾਇਰ ਕਰਨ ਉੱਥੇ ਸਿਟੀ ਵਨ ਸਟੇਸ਼ਨ hospital ਗਏ ਸੀਗੇ ਜੀ। ਉੱਥੇ ਇਹਨਾਂ ਨੇ ਜਿਹੜਾ ਐਨਸਥੀਸੀਅਨ ਡਾਕਟਰ ਬੁਲਾਏ ਸੀਗੇ ਜੀ, ਸਾਨੂੰ ਹੁਣ ਸ਼ੱਕ ਹੈ ਕਿ ਉਹਨਾਂ ਨੇ ਹੀ ਐਨਸਥੀਸੀਆ ਦਿੱਤਾ ਹੈ ਕਿ ਨਹੀਂ ਦਿੱਤਾ ਜੀ। ਤੇ ਅਸੀਂ ਸਾਰੀ ਗੱਲ ਐਸਐਸਪੀ ਸਾਹਿਬ ਨੂੰ ਦੱਸੀ ਹੈ ਜੀ। ਉਹ ਕਹਿੰਦੇ ਅਸੀਂ ਸਾਰਾ ਕੁਝ ਵੈਰੀਫਾਈ ਕਰਾਂਗੇ ਕਿ ਕਿਹਨੇ ਦਿੱਤਾ ਹੈ, ਕਿ ਕੌਣ ਕਲਪਰੇਟ ਹੈ, ਉਹਨੂੰ ਸਜ਼ਾ ਦੇਵਾਂਗੇ ਜੀ।